ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਸਾਡੇ ਉਹ ਸ਼ਹੀਦ ਹੋਏ ਸਿੰਘਾਂ ਦੀਆਂ ਸ਼ਹਾਦਤ ਨੂੰ ਸਮਰਪਿਤ ਹੈ, ਜਿਹਦੇ ਵਿੱਚ ਇਹ ਅੱਜ ਤੋਂ ਸੱਤ ਸਾਲ ਪਹਿਲਾਂ ਸਾਡੇ ਵੀਰਾਂ ਨੇ, ਸਾਡੇ ਭਰਾਵਾਂ ਨੇ, ਉਸ ਨੌਜਵਾਨ ਸੀ ਪੰਛੀ, ਉਹਨਾਂ ਨੇ ਸ਼ੁਰੂ ਕੀਤਾ ਸੀਗਾ। ਤੇ ਅੱਜ ਇਹ ਸਾਰੇ ਸਾਨੂੰ ਇਲਾਕੇ ਦੇ ਜਿੰਨੇ ਵੀ ਪਿੰਡ ਨੇ, ਤਪਾ ਮੰਡੀ ਦੇ ਲਾਗਲੇ ਲਾਗਲੇ ਵੀਹ ਕਿਲੋਮੀਟਰ ਤੱਕ ਜਿੰਨੇ ਵੀ ਪਿੰਡ ਆ, ਸਾਰੇ ਪਿੰਡਾਂ ਦਾ ਸਾਨੂੰ ਬਹੁਤ ਵੱਡਾ ਯੋਗਦਾਨ ਹੈ ਸਾਨੂੰ, ਜਿਹਦੇ ਵਿੱਚ ਸਾਰੇ ਧਰਮਾਂ ਦਾ, ਸਾਰੇ ਸਾਡੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਚਾਹੇ ਸਾਨੂੰ, ਕਿਉਂਕਿ ਸ਼ੇਖ ਟੋਡਰਮਲ ਦੀ ਉਹਨਾਂ ਦੀ ਫੁਲਵਾਰੀ, ਹਿੰਦੂ ਧਰਮ, ਮੁਸਲਮਾਨ ਧਰਮ, ਸਿੱਖ ਧਰਮ, ਸਾਰੇ ਧਰਮਾਂ ਦਾ ਜੀ ਜਿਹੜਾ ਸਾਂਝਾ ਲੰਗਰ ਹੈ ਜੀ, ਲਗਾਤਾਰ ਇਹ ਸੱਤ ਸਾਲਾਂ ਤੋਂ ਚੱਲਦਾ ਆ ਰਿਹਾ, ਜਿਹਦੇ ਵਿੱਚ ਕੋਈ ਸਾਡਾ ਕਿਸੇ ਨਾਲ ਕੋਈ ਭੇਦਭਾਵ ਨਹੀਂ, ਕੋਈ ਇਹਦਾ ਪ੍ਰਧਾਨ ਨਹੀਂ, ਕੋਈ ਇਹਦਾ ਖਜ਼ਾਨਚੀ ਨਹੀਂਗਾ। ਜਿਹੜਾ ਅੱਗੇ ਬਾਈ ਸੇਵਾ ਸਾਂਭ ਲੈਂਦਾ ਭਾਈ, ਉਹਨੂੰ ਸੇਵਾ ਅਸੀਂ ਲਾ ਦਿੰਦੇ ਆਂਗੇ। ਆਹ ਮੁੰਡਿਆਂ ਨੂੰ ਅੱਠ ਅੱਠ ਨੌ ਨੌ ਦਿਨ ਹੋ ਗਏ ਜਿਹੜਾ ਗੁਰੂ ਕੇ ਲੰਗਰ ਦੇ ਵਿੱਚ ਸੇਵਾ ਕਰਦਿਆਂ ਨੂੰ। ਬਾਕੀ ਕੋਈ ਸਾਨੂੰ ਦਿੱਕਤ ਨਹੀਂ ਆਈ, ਕਿਉਂਕਿ ਸਾਨੂੰ ਤਾਂ ਖੁਦ ਹੀ ਨਹੀਂ ਪਤਾ ਵੀ ਲੰਗਰ ਵਾਸਤੇ ਰਸਦ ਕੌਣ ਕਿੱਧਰੋਂ ਲੈ ਕੇ ਆ ਰਿਹਾ। ਇਹ ਸਾਰੇ ਸੇਵਾਦਾਰਾਂ ਦੀ ਭਾਈ ਮਿਹਨਤ ਆ ਉਹਨਾਂ ਦੀ ਜਿਹੜੀ ਕੀਤੀ ਹੈ। ਇਸੇ ਤਰ੍ਹਾਂ ਜਿਹੜਾ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਐਈਂ ਲੰਗਰ ਲੱਗਦੇ ਰਹਿਣ। ਸਾਨੂੰ ਸਾਰੇ ਧਰਮਾਂ ਦੀਆਂ, ਸਾਰੇ ਵੀਰਾਂ ਦਾ, ਸਾਰੇ ਜਿੰਨੀ ਵੀ ਕਿਉਂਕਿ ਆਪਣੀ ਸ੍ਰਿਸ਼ਟੀ ਹੈ, ਜਿਹਨੇ ਵੀ ਸੰਤ ਬਾਬਾ ਮੱਘਰ ਸਿੰਘ ਜੀ ਤਾਜੋਗੇ ਵਾਲੇ, ਉਹਨਾਂ ਨੇ ਸਾਨੂੰ ਆਸ਼ੀਰਵਾਦ, ਸਾਡੀਆਂ ਭੈਣਾਂ ਮਾਈਆਂ, ਕਿਉਂਕਿ ਸਾਨੂੰ ਤਾਂ ਇੱਕ ਵਾਰੀ ਬੇਨਤੀ ਕਰਨੀ ਪੈਂਦੀ ਸੀ, ਬਸ ਬੇਨਤੀ ਬੋਲਦੇ ਸੀ, ਨਾਲ ਦੀ ਨਾਲ ਸਾਡੇ ਕੋਲੇ ਹਾਜ਼ਰ ਹੋ ਜਾਂਦਾ। ਕੋਈ ਸਾਨੂੰ ਦੁੱਧ ਦੀ ਕਮੀ ਨਹੀਂ, ਕੋਈ ਰਾਸ਼ਨ ਦੀ ਕਮੀ ਨਹੀਂ, ਕੋਈ ਇੱਥੇ ਕਿਸੇ ਚੀਜ਼ ਦੀ ਸਾਨੂੰ ਕਮੀ ਨਹੀਂ ਆਈ। ਇਹ ਸੰਗਤਾਂ ਦੇ ਸਹਿਯੋਗ ਨਾਲ ਲਗਾਤਾਰ ਜਿਹੜਾ ਭਾਈ ਸੱਤ ਸਾਲਾਂ ਤੋਂ ਅੱਜ ਇੱਕ ਵੱਡੇ ਪੱਧਰ ਦੇ ਰੂ- ਵੱਡੇ ਇਕੱਠ ਦੇ ਰੂਪ ਦੇ ਵਿੱਚ ਸੰਗਤ ਜਿਹੜਾ ਇਹ ਲੰਗਰ ਛਕ ਰਹੀ ਆ। ਸਾਰਿਆਂ ਦਾ ਬਹੁਤ ਧੰਨਵਾਦ, ਸਾਰੇ ਭਰਾਵਾਂ ਦਾ, ਸੇਵਾਦਾਰ ਵੀਰਾਂ ਦਾ। ਅੱਜ ਇਹ ਸਮਾਪਤੀ ਵੱਲ ਜਾ ਰਿਹਾ ਤੇ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਤੋਂ ਪਹਿਲਾਂ ਗੁਰਬਾਣੀ, ਸਭ ਤੋਂ ਪਹਿਲਾਂ ਗੁਰੂ ਆ ਤੁਹਾਡਾ ਮਾਂ ਪਿਓ, ਉਹ ਤੋਂ ਬਾਅਦ ਤੁਹਾਡਾ ਟੀਚਰ। ਜੇ ਕੋਈ ਕੰਮ ਉਲਝਣਾ ਹੈ, ਫਿਰ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਅਮਲ ਕਰ ਲਿਆ ਕਰੋ। ਬਸ ਬਾਹਰ ਨਹੀਂ ਜਾਣ ਦੀ ਲੋੜ। ਪਿਆਰ ਨਾਲ ਜੀ ਸੁਣੀਏ ਉਹ ਵੀ ਕੰਮ ਚੱਲਦਾ ਭਾਈ, ਬਹੁਤ ਕਿਰਪਾ ਬਾਬੇ ਦੀ, ਕਿਰਪਾ ਨਾਲ ਬੜੇ ਵਧੀਆ ਮੌਕੇ ਮਿਲੇ, ਬਿਜ਼ਨਸਮੈਨ ਵਧੀਆ।
ਜੀ ਕੀ ਫਤਿਹ। ਇਹ ਜੋ ਤੁਸੀਂ ਦੇਖ ਰਹੇ ਹੋ ਸਰਬ ਸਾਂਝਾ ਲੰਗਰ, ਜਿਸ ਦੇ ਵਿੱਚ ਤਪਾ ਦੇ ਆਲੇ ਦੁਆਲੇ ਦੇ ਪਿੰਡ ਢਿਲਵਾਂ, ਦਰਾਜ, ਦਰਾਕਾ, ਘੜੇਲਾ, ਘੜੇਲੀ, ਤਾਜੋ, ਪੱਖੋ, ਮਹਿਤਾ, ਘੁਣਸ, ਬਹੁਤ ਪਿੰਡਾਂ ਦਾ ਵੱਡਾ ਸਹਿਯੋਗ ਹੈ। ਇਸ ਵਿਸ਼ਾਲ ਲੰਗਰ ਦੇ ਵਿੱਚ ਤਪ ਸਥਾਨ ਡੇਰਾ ਸੰਤ ਬਾਬਾ ਪੰਜਾਬ ਸਿੰਘ ਦੇ ਮੁੱਖ ਸੇਵਾਦਾਰ ਬਾਬਾ ਬੂਟਾ ਸਿੰਘ ਅਤੇ ਡੇਰਾ ਬਾਬਾ ਨਾਨੂਆਣਾ ਸਾਹਿਬ ਗੁਰਦੁਆਰਾ ਦੇ ਮੁੱਖ ਸੇਵਾਦਾਰ ਬਾਬਾ ਤੇ ਇਸ ਵਾਰ ਬਜ਼ੁਰਗ ਮਹਿਲਾਵਾਂ, ਨੌਜਵਾਨ ਭੈਣਾਂ ਵੱਡੀ ਗਿਣਤੀ ਵਿੱਚ ਆ ਕੇ ਲੰਗਰ ਵਿੱਚ ਸੇਵਾ ਕੀਤੀ। ਮਨ ਬਹੁਤ ਹੀ ਖੁਸ਼ ਹੋਇਆ। ਜਿੱਥੇ ਬਜ਼ੁਰਗ ਮਹਿਲਾਵਾਂ ਨੇ ਇਸ ਲੰਗਰ ਦੇ ਵਿੱਚ ਸੇਵਾ ਕੀਤੀ, ਮੇਰੇ ਵੀਰ ਵੀ ਬਹੁਤ ਪੂਰੀ ਸ਼ਰਧਾ ਨਾਲ, ਉਹ ਵੀ ਕਿਸੇ ਤੋਂ ਪਿੱਛੇ ਨਹੀਂ ਰਹੇ। ਉਹਨਾਂ ਨੇ ਵੀ ਦਿਨ ਰਾਤ ਇਸ ਲੰਗਰ ਦੇ ਵਿੱਚ ਸੇਵਾ ਕੀਤੀ।
ਤਿੰਨ ਚਾਰ ਲਾਉਣੇ ਆ ਸਾਰੇ ਵੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।